ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਵੱਲੋਂ ਸਮਰਾਲਾ ਪੁਲਿਸ ਸਟੇਸ਼ਨ ਵਿਖੇ ਸਮਰਾਲਾ ਹਲਕੇ ਦੇ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਨੇਤਾਵਾਂ ਦੇ ਨਾਲ ਇੱਕ ਮੀਟਿੰਗ ਰੱਖੀ ਗਈ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਨੇਤਾ ਸ਼ਾਮਿਲ ਹੋਏ ਤੇ ਇਸ ਮੌਕੇ ਤੇ ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਕੋਈ ਵੀ ਵਿਅਕਤੀ ਕਿਸੇ ਵੀ ਧਾਰਮਿਕ ਨਾਲ ਜੁੜਿਆ ਹੈ, ਜੇ ਕਿਸੇ ਵੀ ਸੋਸ਼ਲ ਮੀਡੀਆ ਜਾਂ ਕਿਸੇ ਹੋਰ WhatsApp group ਜਾਂ ਕਿਸੇ ਹੋਰ ਤਰ੍ਹਾਂ ਦਾ ਦੂਸਰੇ ਧਾਰਮਿਕ ਦੇ ਬਾਰੇ ਕੋਈ ਵੀ ਗਲਤ ਨਹੀਂ ਬੋਲੇਗਾ, ਕਿਉਂਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਜਾਂ ਕਿਸੇ ਹੋਰ WhatsApp group ਰਾਹੀਂ ਦੂਜੇ ਧਾਰਮਿਕ ਬਾਰੇ ਗਲਤ ਟਿੱਪਣੀਆਂ ਕਰਦੇ ਹਨ, ਜਿਸ ਦੇ ਨਾਲ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਵਿਗੜਦੀ ਹੈ। ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਸ਼ਰਾਰਤੀ ਅਨਸਰ ਅਜਿਹਾ ਕਰਦਾ ਹੈ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਨਹੀਂ, ਸਾਡੇ ਸੀਨੀਅਰ ਅਫਸਰਾਂ ਵੱਲੋਂ, ਸਾਡੇ ਮੈਡਮ ਮਾਨਯੋਗ ਅਮਨੀਤ ਕੁੰਡਲ ਜੀ ਵੱਲੋਂ ਇਹ ਹਦਾਇਤਾਂ ਸੀ, ਜਿਹੜਾ ਸਰਬ ਧਰਮ, ਜਿਹੜਾ ਅਸੀਂ ਸਾਰੇ ਅੱਜ ਸਾਰੇ ਸਾਰੇ ਧਰਮ ਵਾਲੇ ਬੰਦੇ ਜਿਹੜੇ ਇਕੱਠੇ ਕੀਤੇ ਸੀ, ਜਿਨ੍ਹਾਂ ਨੂੰ ਅਪੀਲ ਵੀ ਕੀਤੀ ਹੈ ਤੇ ਵਾਰਨ ਵੀ ਕੀਤੀ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ ਤੇ ਜਾਂ ਪਬਲਿਕਲੀ ਕੋਈ ਸਪੀਚ ਜਾਂ ਕਮੈਂਟਸ ਵਗੈਰਾ ਨਹੀਂ ਕਰੂਗਾ। ਜੇ ਕੋਈ ਕਿਸੇ ਧਰਮ ਦੇ, ਕਿਸੇ ਕਮਿਊਨਿਟੀ ਦੇ, ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਜੇ ਇਹੋ ਜਿਹੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਕੇਸ ਰਜਿਸਟਰ ਕਰਕੇ ਉਹਨੂੰ ਬੁੱਕ ਕੀਤਾ ਜਾਊਗਾ। ਤੇ ਸਰ ਸਰ ਆਪਣੇ ਸਰਬ ਧਰਮ, ਵੈਸੇ ਇੱਥੇ ਤਾਂ ਸਾਰਿਆਂ ਦੀ ਜਿਹੜੀ ਮੈਂ ਦੇਖੀ ਸਾਂਝ ਬੜੀ ਵਧੀਆ ਹੈ ਸਮਰਾਲੇ ਸਾਡੇ 'ਚ, ਅਜਿਹਾ ਕੋਈ ਹੈ ਨਹੀਂ, ਪਰ ਫਿਰ ਵੀ ਮੈਂ ਇਹਨਾਂ ਨੂੰ ਦੁਬਾਰਾ ਸਾਰੇ ਧਰਮ ਵਾਲਿਆਂ ਨੂੰ, ਜਿੰਨੇ ਇਹਨਾਂ ਦੇ ਮੋਢੀ ਸੀ, ਉਹਨਾਂ ਨੂੰ ਬੁਲਾ ਕੇ ਅਪੀਲ ਵੀ ਕੀਤੀ ਹੈ ਤੇ ਬਾਅਦ ਵੀ।
ਕਿੱਥੋਂ ਕਿੱਥੋਂ ਆਈ ਜਥੇਬੰਦੀ ਹੈ?
ਇਹ ਜਥੇਬੰਦੀਆਂ ਜਿਵੇਂ ਸਾਡੇ ਨਿਹੰਗ ਜਥੇਬੰਦੀਆਂ ਨੇ, ਸਿੱਖ ਭਾਈਚਾਰੇ ਤੋਂ, ਹਿੰਦੂ ਭਾਈਚਾਰੇ ਤੋਂ, ਮੁਸਲਿਮ ਭਾਈਚਾਰੇ ਤੋਂ, ਈਸਾਈ ਭਾਈਚਾਰੇ ਤੋਂ, ਸਾਰੇ ਹੀ ਧਰਮਾਂ ਦੇ ਨੁਮਾਇੰਦੇ ਅੱਜ ਸਾਡੇ ਕੋਲ ਆਏ ਸੀ, ਬੁਲਾਏ ਸੀ।
ਫਿਰ ਕੀ ਆਸ਼ਵਾਸਨ ਦਿੱਤਾ ਇਹਨਾਂ ਨੇ?
ਇਹਨੇ ਬੜਾ ਵਧੀਆ ਆਸ਼ਵਾਸਨ ਦਿੱਤਾ। ਇਹਨਾਂ ਦੀ ਆਪਸ ਦੇ ਵਿੱਚ ਵੀ ਬੜੀ ਵਧੀਆ ਸਾਂਝ ਆ। ਇਹ ਮੈਂ ਇਹਨਾਂ ਦੀ ਪ੍ਰੇਜ ਵੀ ਕਰਦਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ, ਬੜੀ ਚੰਗੀ ਗੱਲ ਲੱਗੀ ਮੈਨੂੰ ਆ। ਫਿਰ ਵੀ ਮੈਂ ਇਹਨਾਂ ਦੇ ਜਿਹੜੇ ਜੂਨੀਅਰ ਬੱਚੇ ਨੇ, ਅੱਗੇ ਨਵੇਂ ਬੱਚੇ ਜੁੜਦੇ ਆ, ਇਹਨਾਂ ਦੇ ਜ਼ਰੀਏ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ।
ਜੇ ਕੋਈ ਗਲਤੀ ਕਰਦਾ ਫਿਰ ਕੀ ਕੀਤਾ ਜਾਊਗਾ?
ਜੇ ਕੋਈ ਗਲਤੀ, ਇਹੋ ਜਿਹੀ ਗਲਤੀ ਕਰੂਗਾ, ਉਹਦੇ ਖਿਲਾਫ ਕੇਸ ਵੀ ਰਜਿਸਟਰ ਕੀਤਾ ਜਾਊਗਾ ਤੇ ਉਹਨੂੰ ਫੜ ਕੇ ਅੰਦਰ ਵੀ ਦਿੱਤਾ ਜਾਊਗਾ।
ਮਾੜੇ ਅਨਸਰਾਂ ਨੂੰ ਮੈਸੇਜ ਵੀ ਦੇਣਾ।
ਮਾੜੇ ਅਨਸਰਾਂ ਨੂੰ ਜੇ ਕੋਈ ਅਫਵਾਹ ਫੈਲਾਉਂਦਾ ਜਾਂ ਕੋਈ ਇਹੋ ਜਿਹੀ ਕੋਈ ਗੱਲ ਕਰਦਾ ਹੈ ਤੇ ਮਾੜੇ ਅਨਸਰਾਂ ਨੂੰ ਮੈਂ ਸਖਤ ਚੇਤਾਵਨੀ ਦੇਣੀ ਚਾਹੁੰਦਾ, ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਤੇ ਕੇਸ ਰਜਿਸਟਰਡ ਕਰਕੇ ਬਿਹਾਈਂਡ ਦਾ ਵਾਰ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਊਗਾ। ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ, ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਜਿਵੇਂ ਸੋਸ਼ਲ ਸਾਈਟ ਤੇ, Instagram, ਕਿਸੇ ਵੀ ਇਹੀ ਚੀਜ਼ ਤੇ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗੈਰਾ ਨਹੀਂ ਪਾਊਗਾ। ਜੇ ਕੋਈ ਪਾਊਗਾ ਤੇ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ। ਇਸ ਤੋਂ ਬਿਨਾਂ ਮੈਂ ਫਿਰ ਹੋਰ ਵੀ ਕਹਿੰਦਾ, ਜਿਵੇਂ ਕੋਈ WhatsApp ਦੇ ਥਰੂ, Instagram ਦੇ ਥਰੂ ਜਿਹੜੇ ਕੋਈ ਮੈਸੇਜ ਆਉਂਦੇ, ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ ਅਥੈਂਟਿਸਿਟੀ ਵਾਚੀ ਜੇ। ਜੇ ਕੋਈ ਗਲਤ ਅਫਵਾਹ ਵੀ ਫੈਲਾਊਗਾ ਵੀ ਅੱਗਿਓਂ ਮੈਸੇਜ ਆਇਆ ਸੀ, ਤਾਂ ਉਹਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਊ।